ਤੁਸੀਂ ਦੇਖ ਰਹੇ S M Z news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਭਖਦੀ ਸਿਆਸਤ ਦੇ ਇਸ ਪ੍ਰੋਗਰਾਮ ਵਿੱਚ ਗੱਲਬਾਤ ਕਰਾਂਗੇ ਦੇਸ਼ ਦੁਨੀਆ ਦੀ ਸਿਆਸਤ ਦੀ। ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਣਾ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਵਿੱਚ।
ਭੁਪਿੰਦਰ ਜੀ, ਬਹੁਤ ਬਹੁਤ ਸ਼ੁਕਰੀਆ।
ਜੀ, ਜਿਸ ਤਰ੍ਹਾਂ ਕਿ ਵਰਿੰਦਰ ਜੀ ਸਿਆਸਤ ਦੇ ਨਾਲ ਜੁੜਿਆ ਹੋਇਆ ਪ੍ਰੋਗਰਾਮ ਆ, ਗੱਲਬਾਤ ਕਰਦੇ ਆ ਸਿਆਸਤ ਦੀ। ਗੱਲ ਕਰੀਏ ਤਾਂ ਆਪ ਕਨਵੀਨਰ ਦੀ, Aam Aadmi Party ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਇੱਕ ਹੋਰ ਸੰਮਨ ਜਾਰੀ ਕੀਤਾ ਗਿਆ ਹੈ। ਕੀ ਹੈ ਪੂਰਾ ਮਾਮਲਾ ਹੋ ਵਰਿੰਦਰ ਜੀ?
ਭੁਪਿੰਦਰ ਜੀ, ਜਿਵੇਂ ਕਿ ਪਹਿਲਾਂ ਵੀ ਤਿੰਨ ਸੰਮਨ ਜਿਹੜੇ ਆ ਐਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਤੇ Aam Aadmi Party ਦੇ ਕਨਵੀਨਰ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਭੇਜੇ ਸੀਗੇ।
ਜੀ
ਮਾਮਲਾ ਸਭ ਨੂੰ ਪਤਾ, ਆਬਕਾਰੀ ਨੀਤੀ ਤੇ ਜੇ ਸਬੰਧ ਦੇ ਵਿੱਚ ਮਨੀ ਲਾਂਡਰਿੰਗ ਦਾ ਮਾਮਲਾ ਹੈ। ਸੋ ਤਿੰਨ ਸੰਮਣ ਭੇਜੇ ਸੀ, ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਆਪਣੇ ਵਕੀਲਾਂ ਰਾਹੀਂ ਜਵਾਬ ਭੇਜ ਦਿੱਤਾ ਹੈ ਭਈ ਇਹ ਸਿਆਸਤ ਤੋਂ ਪ੍ਰਭਾਵਿਤ ਨੇ, ਰਾਜਨੀਤਿਕ ਨੇ ਤੇ ਗੈਰ ਕਾਨੂੰਨੀ ਨੇ।
ਜੀ ਜੀ ਹੂੰ
ਪਹਿਲਾਂ ਵੀ ਤੁਸੀਂ ਦੇਖ ਲਓ, ਕੁਝ ਰੋਜ਼ ਪਹਿਲਾਂ ਵੀ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਜਿੱਦਾਂ ਬੜੀਆਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਸੀ, Aam Aadmi Party ਦੇ ਆਗੂਆਂ ਨੇ ਇਹ ਕਿਹਾ ਸੀਗਾ ਕਿ ਹੋ ਸਕਦਾ ਹੈ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਜਾਵੇ ਤੇ ਇੱਕ ਦਿਨ ਵੀ ਉਹਨਾਂ ਦੇ ਘਰ ਦੇ ਬਾਹਰ ਦੀ ਸੁਰੱਖਿਆ ਕਾਫੀ ਵਧਾ ਦਿੱਤੀ ਗਈ ਸੀ।
ਜੀ ਜੀ ਜੀ
ਸੋ ਹੁਣ ਵੀ ਅਠਾਰਾਂ ਜਨਵਰੀ ਨੂੰ ਉਹਨਾਂ ਨੇ ਪੁੱਛਗਿੱਛ ਦੇ ਲਈ ਈਡੀ ਨੇ ਅਠਾਰਾਂ ਜਨਵਰੀ ਨੂੰ ਬੁਲਾਇਆ ਕਿ ਭਾਈ ਤੁਸੀਂ ਆਓ ਤੇ ਤੁਹਾਡੇ ਤੋਂ ਪੁੱਛਗਿੱਛ ਕਰਨੀ।
ਜੀ।
ਚੌਥਾ ਸੰਮਣ ਹੈ।
ਹੂੰ
ਹੁਣ ਜਿਸ ਤਰੀਕੇ ਦੇ ਨਾਲ Aam Aadmi Party ਦੇ ਆਗੂ ਇਹ ਖਦਸ਼ਾ ਜਤਾ ਰਹੇ ਨੇ ਕਿ ਪਤਾ ਨਹੀਂ ਕਿਸ ਵੇਲੇ ਈਡੀ ਵੱਲੋਂ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਜਾਵੇ, ਜੇ ਜਾਂਦੇ ਵੀ ਨੇ, ਮੰਨ ਲਓ ਈਡੀ ਦੇ ਦਫ਼ਤਰ ਤੇ ਜਾਂਦੇ ਨੇ ਤੇ ਪਾਰਟੀ ਆਗੂਆਂ ਨੂੰ ਤਾਂ ਵੀ ਇਹ ਕਹਿਣਾ, ਉਹਨਾਂ ਦਾ ਕਹਿਣਾ ਹੈ ਕਿ ਉੱਥੇ ਵੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਰੇਡ ਵੀ ਇਹਨਾਂ ਦੇ ਘਰ ਤੇ ਕੀਤੀ ਜਾ ਸਕਦੀ ਹੈ, ਕਿਸੇ ਵੇਲੇ ਵੀ ਗ੍ਰਿਫਤਾਰੀ ਹੋ ਸਕਦੀ ਹੈ।
ਜੀ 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 ਹੂੰ
ਤੇ ਭੁਪਿੰਦਰ ਜੀ, ਜਿਸ ਤਰੀਕੇ ਦੇ ਨਾਲ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਿਹੜੇ ਝਾਰਖੰਡ ਦੇ ਮੁੱਖ ਮੰਤਰੀ ਹੇਮੰਤ ਸੋਰੇਨ ਨੇ, ਉਹਨਾਂ ਨੂੰ ਵੀ ਸੱਤ ਨੋਟਿਸਾਂ ਤੋਂ ਬਾਅਦ ਰੇਡ ਕੀਤੀ ਗਈ ਸੀ।
ਜੀ ਜੀ ਹੂੰ
ਕੇਜਰੀਵਾਲ ਦੇ ਤੇ ਚੌਥਾ ਜਿਹੜਾ ਹੈਗਾ ਸੰਮਣ ਹੈ।
ਹੂੰ
ਬਾਕੀ ਹੋ ਸਕਦਾ ਕਿ ਛੱਬੀ ਜਨਵਰੀ ਤੋਂ ਪਹਿਲਾਂ ਪਹਿਲਾਂ ਈਡੀ ਕੋਈ ਵੱਡਾ ਐਕਸ਼ਨ ਲੈ ਲਵੇ ਕੇਜਰੀਵਾਲ ਦੇ ਖਿਲਾਫ, ਜੋ ਸੂਤਰਾਂ ਤੋਂ ਪਤਾ ਲੱਗ ਰਿਹਾ ਹੈ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਜਿਹੜੀਆਂ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਨੇ, ਆਮ ਆਦਮੀ ਪਾਰਟੀ ਦੇ ਆਗੂਆਂ ਦਾ ਕਹਿਣਾ ਹੈ ਕਿ ਭਾਜਪਾ ਜਿਹੜੀ ਹੈ ਉਹ ਕੋਈ ਵੀ ਹੱਥ ਕੰਡਾ ਅਪਣਾ ਸਕਦੀ ਹੈ ਤੇ ਹੋ ਸਕਦਾ ਇਸ ਵਾਰ ਕੁਝ ਦਿਨਾਂ ਦੇ ਵਿੱਚ ਵਿੱਚ ਗ੍ਰਿਫਤਾਰੀ ਜਿਹੜੀ ਆ ਉਹ ਆਪਣੇ ਅਰਵਿੰਦ ਕੇਜਰੀਵਾਲ ਦੀ ਕਰ ਲਈ ਜਾਵੇ।
ਜੀ ਜੀ ਹੂੰ ਜੀ ਜੀ ਹੂੰ ਜੀ ਹੋ ਸਕਦਾ
ਇਹ ਜੋ Aam Aadmi Party ਦੇ ਆਗੂ ਨੇ ਉਹਨਾਂ ਦਾ ਕਹਿਣਾ ਹੈ।
ਆਗੂਆਂ ਦਾ ਜੀ।
ਜੀ ਵਰਿੰਦਰ ਜੀ, ਇਸ ਤੋਂ ਇਲਾਵਾ ਜੇ ਗੱਲ ਕਰੀਏ ਆਪਾਂ ਇੰਡੀਆ ਗਠਬੰਧਨ ਦੀ, Aam Aadmi Party ਤੇ Congress ਪਾਰਟੀ ਦੇ ਵਿੱਚ ਕਹਿੰਦੇ ਆ ਵੀ ਅੰਦਰ ਖਾਤੇ ਇਹਨਾਂ ਦੀ ਸੀਟਾਂ ਦੀ ਵੰਡ ਨੂੰ ਲੈ ਕੇ ਜਿਹੜੀ ਆ ਉਹ ਗੱਲਬਾਤ ਹੋ ਗਈ ਆ, ਉਹ ਤੇ ਕੀ ਕਹਿਣਾ ਜੀ?
ਜੀ, ਜਿਸ ਤਰੀਕੇ ਦੇ ਨਾਲ Punjab Congress ਲੀਡਰਸ਼ਿਪ ਜਿਹੜੀ ਹੈ ਉਹ ਲਗਾਤਾਰ ਇਹ ਕਹਿ ਰਹੀ ਹੈ ਕਿ ਅਸੀਂ Aam Aadmi Party ਨਾਲ ਸੀਟਾਂ ਦੀ ਵੰਡ Punjab ਦੇ ਵਿੱਚ ਨਹੀਂ ਕਰਨਾ ਚਾਹੁੰਦੇ, ਅਸੀਂ ਆਪਣੇ ਆਪ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਕੌਨਫੀਡੈਂਸ ਹੈ ਕਿ ਅਸੀਂ ਵੱਧ ਤੋਂ ਵੱਧ ਸੀਟਾਂ ਜਿਹੜੀਆਂ Punjab ਚੋਂ ਲੈ ਸਕਦੇ ਹਾਂ। ਪਰ ਫਿਰ ਵੀ ਹੁਣ ਪਤਾ ਲੱਗਿਆ ਕਿ Aam Aadmi Party ਔਰ Congress ਪਾਰਟੀ ਦੇ ਜਿਹੜੇ ਵੱਡੇ ਵੱਡੇ ਆਗੂ ਨੇ ਉਹਨਾਂ ਦੇ ਵਿਚਾਲੇ ਬੈਠਕ ਹੋਈ ਹੈ। ਬੈਠਕ ਦੇ ਵਿੱਚ ਜਿੱਦਾਂ ਆ ਜਿਹੜੀ Congress ਪਾਰਟੀ ਦੀ ਸੀਟਾਂ ਦੀ ਵੰਡ ਨੂੰ ਲੈ ਕੇ ਕਮੇਟੀ ਬਣਾਈ ਗਈ ਹੈ, ਉਹਦੇ ਵਿੱਚ ਖੁਰਸ਼ੀਦ ਜਿਹੜੇ ਨੇ ਮੈਂਬਰ ਨੇ, ਔਰ ਜਿਸ ਤਰੀਕੇ ਦੇ ਨਾਲ ਉੱਥੇ ਜਿਹੜੀ ਬੈਠਕ ਹੈਗੀ ਹੈ Congress ਪਾਰਟੀ ਦੇ ਜਿਹੜੇ ਆਗੂ ਨੇ ਮੁਕੁਲ ਵਾਸਨਿਕ, ਉਹਨਾਂ ਦੇ ਘਰ ਬੈਠਕ ਹੋਈ ਹੈ। ਬੈਠਕ ਕਹਿੰਦੇ ਦੋ ਘੰਟੇ ਲਗਾਤਾਰ ਚੱਲੀ ਹੈ। ਰਾਘਵ ਚੱਢਾ, ਬੀਬੀ ਆਤਿਸ਼ੀ, ਸੰਦੀਪ ਪਾਠਕ ਔਰ ਆਪਣੇ ਜਿਹੜੇ ਦੂਸਰੇ ਆਗੂ ਨੇ ਸੌਰਵ ਭਾਰਦਵਾਜ ਹੋਰੀ, ਉਹ ਉੱਥੇ ਮੌਜੂਦ ਸੀ, Congress ਪਾਰਟੀ ਦੇ ਆਗੂ ਮੌਜੂਦ ਸੀ।
ਜੀ
ਤਾਂ ਕਹਿੰਦੇ ਨੇ ਕਿ ਲਗਭਗ ਫਾਈਨਲ ਹੋ ਚੁੱਕਾ ਹੈ ਸੀਟਾਂ ਦੀ ਵੰਡ ਜਿਸ ਤਰੀਕੇ ਦੇ ਨਾਲ Punjab 'ਚ ਹੋਣੀ ਹੈ। ਇਸ ਦੇ ਨਾਲ ਨਾਲ ਹੀ ਦਿੱਲੀ ਔਰ ਗੁਜਰਾਤ ਦੀਆਂ ਸੀਟਾਂ ਦੀ ਵੰਡ ਨੂੰ ਲੈ ਕੇ ਵੀ ਚਰਚਾ ਹੋਈ ਹੈ, ਗੱਲਬਾਤ ਹੋਈ ਹੈ। ਤੇ ਇੱਥੇ ਪੂਰੀ ਦੀ ਪੂਰੀ ਜਿਹੜੀ ਇਹ ਚੀਜ਼ ਹੈ ਜਿਹੜੀ ਉਹ ਲਗਭਗ ਫੈਸਲਾ ਹੋਇਆ ਤੇ ਆਗੂ ਕਹਿ ਰਹੇ ਕਿ ਬਹੁਤ ਜਲਦੀ ਇੱਕ ਅਗਲੀ ਬੈਠਕ ਹੋਊਗੀ, ਉਸ ਤੋਂ ਬਾਅਦ ਹਾਈ ਕਮਾਨ ਹੈ ਜਿਹੜੀ ਇਹ ਅਨਾਉਂਸ ਕਰੂਗੀ Punjab ਦੇ ਵਿੱਚ ਸੀਟਾਂ ਦੀ ਵੰਡ ਦੇ ਬਾਰੇ। ਜੀ
ਜੀ ਜੀ ਇਹ ਤੋਂ ਇਲਾਵਾ Congress ਪਾਰਟੀ ਦੇ ਨਾਲ ਸੰਬੰਧਿਤ ਮੈਂ ਅਗਲੀ ਗੱਲਬਾਤ ਕਰਨ ਜਾ ਰਿਹਾ ਹਾਂ। ਕਾਫੀ ਸੀਨੀਅਰ ਆਗੂ ਨੇ Congress ਪਾਰਟੀ ਦੇ, ਉਹਨਾਂ ਦੇ ਵੱਲੋਂ ਆਪਣੀ ਹੀ ਪਾਰਟੀ ਦੇ ਖਿਲਾਫ ਆ ਜਿਹੜੇ ਤਲਖੀ ਭਰੇ ਲਹਿਜ਼ੇ ਦੇ ਵਿੱਚ ਕੁਝ ਬੋਲ ਕਹੇ ਗਏ ਨੇ। ਉਸ ਤੋਂ ਬਾਅਦ ਉਹਨਾਂ ਦੇ ਇਹਨਾਂ ਬੋਲਾਂ ਦੇ ਕਰਕੇ ਕਿਹੜੀ ਜਿਹੜੀ ਆ ਸਿਆਸਤ ਆ ਜਿਹੜੀ ਆ ਛਿੜੀ ਹੋਈ ਆ ਤੇ ਕੀ ਉਹਨਾਂ ਦੇ ਵੱਲੋਂ ਅਜਿਹਾ ਕਿਹਾ ਗਿਆ ਵਾ ਪਾਰਟੀ ਦੇ ਬਾਰੇ?
ਦੇਖੋ ਜੀ, Punjab ਪ੍ਰਦੇਸ਼ Congress ਕਮੇਟੀ Punjab ਪ੍ਰਦੇਸ਼ Congress ਕਮੇਟੀ ਦੇ ਜਿਹੜੇ ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੂਲੋ ਹੋਰੀ ਟਕਸਾਲੀ ਆਗੂ ਨੇ Congress ਦੇ, ਔਰ ਜਿਸ ਢੰਗ ਨਾਲ ਪੂਰੇ Punjab ਦੇ ਵਿੱਚ Congress ਪਾਰਟੀ ਔਰ Aam Aadmi Party ਵਿਚਾਲੇ ਸੀਟਾਂ ਦੀ ਵੰਡ ਨੂੰ ਲੈ ਕੇ ਜੋ ਇਸ ਵੇਲੇ ਮੁੱਦਾ ਚੱਲ ਰਿਹਾ, ਖੁੱਲ੍ਹ ਕੇ ਬੋਲੇ ਨੇ ਸ਼ਮਸ਼ੇਰ ਸਿੰਘ ਦੂਲੋ ਹੋਰੀ।
ਜੀ ਜੀ
ਉਹਨਾਂ ਦਾ ਕਹਿਣਾ ਕਿ ਇਹ ਜੇ Congress ਪਾਰਟੀ Aam Aadmi Party ਦੇ ਨਾਲ ਗੱਠਜੋੜ ਕਰਦੀ ਹੈ ਸੀਟਾਂ ਦੀ ਵੰਡ ਨੂੰ ਲੈ ਕੇ, ਸੀਟਾਂ ਦੀ ਵੰਡ ਕਰਦੀ ਹੈ ਆਪਸ ਦੇ ਵਿੱਚ, ਤੇ ਇਹ Congress ਪਾਰਟੀ ਲਈ ਬੇਹੱਦ ਆਤਮਘਾਤੀ ਹੋਵੇਗਾ, ਕਿਉਂਕਿ ਉਹਨਾਂ ਦਾ ਕਹਿਣਾ ਅਜਿਹੇ ਫੈਸਲਿਆਂ ਕਰਕੇ ਪਹਿਲਾਂ ਹੀ Congress ਪਾਰਟੀ ਬੈਕਫੁੱਟ ਤੇ ਜਾ ਚੁੱਕੀ ਹੈ। ਸੋ ਜਿਸ ਢੰਗ ਨਾਲ ਉਹਨਾਂ ਦਾ ਇਹ ਵੀ ਕਹਿਣਾ ਕਿ ਭਾਈ ਦੇਖੋ, ਜਿਸ ਤਰੀਕੇ ਦੇ ਨਾਲ Aam Aadmi Party ਦੀ ਸਰਕਾਰ ਵੇਲੇ ਬਹੁਤ ਸਾਰੇ Congress ਪਾਰਟੀ ਦੇ ਮੰਤਰੀਆਂ ਦੇ ਉੱਤੇ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ, ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਤੇ ਬਹੁਤ ਸਾਰੇ ਮੰਤਰੀ ਅਜਿਹੇ ਨੇ ਜਿਨ੍ਹਾਂ ਤੇ ਕਾਰਵਾਈ ਦੀ ਤਿਆਰੀ ਚੱਲ ਰਹੀ ਹੈ, ਹੋ ਸਕਦੀ ਹੈ ਕਾਰਵਾਈ।
ਅਜਿਹੇ 'ਚ ਮੈਂ ਪਹਿਲਾਂ ਵੀ ਜਿੱਦਾਂ ਗੱਲ ਕੀਤੀ ਸੀਗੀ, ਰਾਜਾ ਵੜਿੰਗ ਹੋਰਾਂ ਨੇ ਵੀ ਗੱਲ ਕੀਤੀ ਸੀ ਕਿ ਜਿਨ੍ਹਾਂ ਦੇ ਕਾਰਵਾਈ ਕੀਤੀ ਹੈ ਲੀਡਰਾਂ 'ਚ, ਉਹ Aam Aadmi Party ਦੇ ਨਾਲ ਸਟੇਜ ਕੱਲ੍ਹ ਨੂੰ ਸ਼ੇਅਰ ਕਰਨੀ ਹੋਊਗੀ, ਕਿਸ ਢੰਗ ਨਾਲ ਸ਼ੇਅਰ ਕਰ ਸਕਦੇ। ਪਰ ਅਜਿਹੇ ਦੇ ਵਿੱਚ ਜਿਹੜਾ ਹੈਗਾ ਮਤਭੇਦ ਉਹਨਾਂ ਨੇ ਕਿਹਾ ਹੈਗਾ ਦੁੱਲੋ ਹੋਰਾਂ ਨੇ, ਅਜਿਹੇ 'ਚ ਮਤਭੇਦ ਜਿਹੜਾ ਹੈਗਾ ਦੂਰ ਕਰਨਾ ਬੜਾ ਹੀ ਔਖਾ ਹੈ। ਔਰ ਦੂਜੀ ਗੱਲ ਹੈ ਕਿ ਜੇ ਉਹ ਕਹਿੰਦੇ ਨੇ ਵੀ ਸੱਤਾਧਾਰੀ ਪਾਰਟੀ ਤੇ ਵਿਰੋਧੀ ਪਾਰਟੀ, ਕਿਉਂਕਿ ਇਸ ਵੇਲੇ Congress ਜਿਹੜੀ ਹੈ ਇਹ ਵਿਰੋਧੀ ਪਾਰਟੀ ਦੇ ਤੌਰ ਤੇ ਹੈਗੀ ਹੈ ਨਾ, ਤੇ ਜੇ ਸੱਤਾਧਾਰੀ ਪਾਰਟੀ ਤੇ ਵਿਰੋਧੀ ਪਾਰਟੀ ਦੋਵੇਂ ਗੱਠਜੋੜ ਕਰ ਲੈਣਗੇ ਤੇ ਫਿਰ ਸਰਕਾਰ ਨੂੰ ਕੌਣ ਘੇਰੇਗਾ?
ਜੀ ਜੀ। ਹੂੰ ਜੀ ਹੂੰ ਬਿਲਕੁਲ ਸਹੀ,
ਲੋਕਾਂ ਤੋਂ ਤੁਸੀਂ ਵੋਟਾਂ ਕਿਸ ਢੰਗ ਨਾਲ ਮੰਗਣ ਜਾਓਗੇ?
ਬਿਲਕੁਲ ਸਹੀ।
ਸੋ ਇਹੋ ਜਿਹੇ ਜਿਹੜੀਆਂ ਚੀਜ਼ਾਂ ਨੇ ਇਹ ਉਹਨਾਂ ਨੇ ਗੱਲ ਕੀਤੀ ਹੈਗੀ ਹੈ ਸ਼ਮਸ਼ੇਰ ਸਿੰਘ ਦੂਲੋ ਹੋਰਾਂ ਨੇ। ਦੇਖੋ ਗੱਲ ਇਹ ਹੈ ਕਿ ਸ਼ਮਸ਼ੇਰ ਸਿੰਘ ਦੂਲੋ ਹੋਰਾਂ ਦੀ ਜੇ ਗੱਲ ਕਰ ਲਈਏ ਨਾ, ਕਾਫੀ ਸਿਰ ਕੱਢਵੇਂ ਆਗੂ ਨੇ।
ਜੀ
ਉਹਨਾਂ ਦਾ ਕਹਿਣਾ ਕਿ ਉੱਨੀ ਸੌ ਅਠੱਤਰ ਦੇ ਵਿੱਚ ਇੰਦਰਾ ਗਾਂਧੀ ਦੇ ਵੇਲੇ ਇਹ ਇਹਨਾਂ ਨੇ Congress ਜੁਆਇਨ ਕੀਤੀ ਸੀ ਔਰ ਅਜੇ ਤੱਕ ਇਹਨਾਂ ਨੇ ਕਦੀ ਵੀ ਪਾਰਟੀ ਤੋਂ ਦੂਰੀ ਨਹੀਂ ਬਣਾਈ, ਪਾਰਟੀ ਨੂੰ ਛੱਡਿਆ ਨਹੀਂ। ਹਾਲਾਂਕਿ ਇਹਨਾਂ ਦੇ ਖਾਸ ਗੱਲ ਹੈ ਕਿ ਇਹਨਾਂ ਦੇ ਜਿਹੜੇ ਬੇਟੇ ਹੈਗੇ ਨੇ ਮਨਦੀਪ ਸਿੰਘ ਦੂਲੋ, ਉਹ ਦੱਸਦੀ ਕਿ Aam Aadmi Party 'ਚ ਨੇ।
ਹੂੰ ਜੀ ਜੀ।
ਇਹਨਾਂ ਦੀ ਜਿਹੜੀ ਧਰਮ ਪਤਨੀ ਹੈ ਬੀਬੀ ਹਰਬੰਸ ਕੌਰ, ਉਹ ਵੀ Aam Aadmi Party 'ਚ ਨੇ।
ਜੀ ਜੀ।
ਤੇ ਉਹ Congress ਦੋ ਹਜ਼ਾਰ ਦੋ ਦੇ ਵਿੱਚ ਇਹ Congress ਪਾਰਟੀ ਦੇ ਜਿਹੜੇ ਹੈਗੇ ਆ ਉਹ ਐਮ ਐਲ ਏ ਵੀ ਖੰਨਾ ਤੋਂ ਰਹਿ ਚੁੱਕੇ ਨੇ ਬੀਬੀ ਹਰਬੰਸ ਕੌਰ ਹੋਰੀ।
ਜੀ।
ਸੋ ਇਸ ਵੇਲੇ ਜਿਸ ਤਰੀਕੇ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ ਸਿਆਸਤ ਨੂੰ ਲੈ ਕੇ, ਇਹਨਾਂ ਦਾ ਕਹਿਣਾ ਹੈ ਸ਼ਮਸ਼ੇਰ ਸਿੰਘ ਦੂਲੋ ਹੋਰਾਂ ਦਾ ਕਿ ਦੇਖੋ ਕਿ ਉਸ ਵੇਲੇ ਪਾਰਟੀ ਦੇ Congress ਪਾਰਟੀ ਤੇ ਐਥਿਕਸ ਹੁੰਦੇ ਸੀਗੇ, ਹੁਣ ਪਾਰਟੀ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਬਦਲ ਗਈਆਂ ਹੋਈਆਂ ਨੇ, ਚਾਪਲੂਸਾਂ ਦੀ ਪਾਰਟੀ ਬਣ ਕੇ ਰਹਿ ਗਈ।
ਜੀ ਜੀ
ਉਹਨੇ ਖੁੱਲ੍ਹ ਕੇ ਗੱਲ ਕੀਤੀ ਹੈ, ਦੂਲੋ ਹੋਰਾਂ ਨੇ ਖੁੱਲ੍ਹ ਕੇ ਗੱਲ ਕੀਤੀ ਕਿ ਇਸ ਵੇਲੇ Congress ਪਾਰਟੀ ਜਿਹੜੀ ਆ ਉਹ ਚਾਪਲੂਸਾਂ ਦੀ ਪਾਰਟੀ ਬਣ ਕੇ ਰਹਿ ਗਈ ਹੈ।
ਜੀ ਹੂੰ
ਜਿਹੜਾ ਅੱਜ ਦੀ ਸਿਆਸਤ ਜੋ ਹੈ ਉਹ ਬੜੀ ਵੱਖਰੇ ਤਰ੍ਹਾਂ ਦੀ ਹੋ ਗਈ ਹੈ।
ਹੂੰ
ਚਾਪਲੂਸ ਲੋਕ ਨੇ ਜਿਹੜੇ ਉਹ ਦਿੱਲੀ 'ਚ ਜਾ ਕੇ ਆਪਣੇ ਅਹੁਦੇ ਲੈ ਲੈਂਦੇ ਨੇ। ਸਿਆਸਤ ਹੈ ਜਿਹੜੀ ਅੱਜ ਕੱਲ੍ਹ ਉਹ ਪੈਸੇ ਦਾ ਬੋਲਬਾਲਾ ਜਿਹੜਾ ਨਾ ਉਸ ਸਿਆਸਤ ਦੇ ਵਿੱਚ ਬਹੁਤ ਜ਼ਿਆਦਾ ਹੋਣ ਲੱਗ ਪਿਆ।
ਜੀ ਜੀ
ਤੇ ਮਤਲਬ ਕਿ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜੇ ਟਕਸਾਲੀ ਆਗੂ ਨੇ Congress ਦੇ, ਉਹਨਾਂ ਦੇ ਤੇ ਕੋਈ ਕਦਰ ਹੀ ਨਹੀਂ ਪਾਰਟੀ ਦੇ ਵਿੱਚ।
ਜੀ।
ਹੁਣ ਉਹ ਕਹਿੰਦੇ ਨੇ ਮੈਂ ਖੰਨੇ 'ਚ ਆ, ਵੀ ਖੰਨੇ 'ਚ ਕੋਈ ਅਕਾਲੀ ਲੀਡਰਸ਼ਿਪ ਆਉਂਦੇ ਨੇ, ਰਾਜਾ ਵੜਿੰਗ ਆਉਂਦੇ ਨੇ, ਹੋਰ ਆਉਂਦੇ ਨੇ, ਤੇ ਉਹਨਾਂ ਨੂੰ ਕਦੀ ਮਤਲਬ ਕਿ ਕੋਈ ਗੱਲਬਾਤ ਜਾਂ ਉਹਨਾਂ ਨਾਲ ਮੁਨਾਸਿਬ ਹੀ ਨਹੀਂ ਸਮਝਦੇ ਮੁਲਾਕਾਤ ਕਰਨੀ, ਉਹਨਾਂ ਨਾਲ ਫੋਨ ਕਰਨਾ ਮੁਨਾਸਿਬ ਹੀ ਨਹੀਂ ਸਮਝਦੇ।
ਹੂੰ
ਜੇ ਦੁੱਲੋ ਹੋਰਾਂ ਨੇ ਕਿਹਾ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਭਾਈ ਇਹ ਜਿਹੜੇ ਚਾਹੇ ਆਪਣੇ ਚੰਨੀ ਹੈ, ਵੜਿੰਗ ਨੇ, ਹੋਰ ਜਿਹੜੇ ਹੈਗੇ ਨੇ ਬਾਜਵਾ ਹੋਰੀ ਜਾਂ ਕੈਪਟਨ, ਇਹ ਕਹਿੰਦੇ ਇੱਕ ਦੂਜੇ ਇੱਕ ਪਾਰਟੀਆਂ ਦੂਜੀਆਂ ਪਾਰਟੀਆਂ 'ਚ ਨਾ ਉਹ ਮਤਲਬ ਕਿ ਜਿੱਦਾਂ ਡੈਪੂਟੇਸ਼ਨ ਤੇ ਨਹੀਂ ਆਏ ਹੁੰਦੇ ਅਫਸਰ, ਉਸ ਤਰੀਕੇ ਦੇ ਨਾਲ ਡੈਪੂਟੇਸ਼ਨ ਤੇ ਆਉਂਦੇ ਨੇ।
ਜੀ ਜੀ ਆਉਂਦੇ ਨੇ ਜੀ।
ਤੇ ਮਤਲਬ ਬੜੇ ਖੁੱਲ੍ਹ ਕੇ ਉਹਨਾਂ ਨੇ ਸਾਫ਼ ਤੌਰ ਤੇ ਗੱਲ ਕੀਤੀ ਹੈ। ਇੱਥੋਂ ਤੱਕ ਕਿ ਉਹਨਾਂ ਨੇ ਜਿਹੜੀ ਹੈ ਨਵਜੋਤ
ਮਤਲਬ ਉਹਨਾਂ ਨੇ ਕਾਫੀ ਵੱਡੀ ਕਮੀ ਨੂੰ ਜ਼ਾਹਰ ਕੀਤਾ ਆਪਣੀ Congress ਪਾਰਟੀ ਦੇ ਵਿੱਚ ਜਿਹੜੀ ਇਹ ਗੱਲਬਾਤ ਹੋਈ ਹੈ।
ਉਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ ਹੈ ਜੀ। ਗੱਲ ਇਹ ਹੈ ਕਿ ਬਹੁਤ ਬੁਲੰਦ ਆਵਾਜ਼ ਉਹਨਾਂ ਨੇ, ਆਪਾਂ ਮਤਲਬ ਬੜਬੋਲੇਪਨ ਦੇ ਲਾ ਲਈਏ ਜਾਂ ਮਤਲਬ ਕਿ ਕਾਫੀ ਦੇਰ ਤੋਂ ਉਹਨਾਂ ਦੀ ਕੋਈ ਸਟੇਟਮੈਂਟ ਜਾਂ ਕੋਈ ਵੀ ਗੱਲਬਾਤ ਸੁਣਨ ਨੂੰ ਨਹੀਂ ਸੀ ਮਿਲਦੀ।
ਜੀ ਹੂੰ ਜੀ
ਅਚਾਨਕ ਹੀ ਉਹਨਾਂ ਨੇ ਇੱਕ ਤਰ੍ਹਾਂ ਨਾਲ ਜਿਵੇਂ ਪੂਰੀ ਭੜਾਸ ਨਹੀਂ ਕੱਢੀ ਹੁੰਦੀ, ਪੂਰੀ ਭੜਾਸ ਉਹਨਾਂ ਨੇ ਕੱਢਤੀ।
ਹੂੰ ਜੀ ਬਿਲਕੁਲ ਜੀ
ਇੱਥੋਂ ਤੱਕ ਕਿ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਬਾਰੇ ਵੀ ਗੱਲਬਾਤ ਕੀਤੀ ਕਿ ਭਾਈ ਜੇ ਉਹਨੇ ਉਸ ਰੈਲੀ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ ਤੇ ਫਿਰ ਕੋਈ ਨਾ ਕੋਈ ਗੱਲ ਤੇ ਕੋਈ ਨਾ ਕੋਈ ਕਾਰਨ ਤੇ ਹੈ ਹੀ ਹੈ।
ਹੂੰ ਹੂੰ ਜੀ।
ਸੋ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਨੇ, ਕਹਿੰਦੇ ਦੇਖੋ ਗੱਲ ਇਹ ਹੈ ਕਿ ਸਿੱਧੂ ਬਾਰੇ ਤਾਂ ਉਹਨਾਂ ਨੇ ਕਿਹਾ ਕਿ ਜਦੋਂ ਆਪਣੇ ਦੋਵੇਂ ਧਿਰਾਂ ਇੱਕ ਧੜ ਤੇ ਹੋ ਗਿਆ ਨਵਜੋਤ ਸਿੰਘ ਸਿੱਧੂ ਦਾ, ਦੂਸਰਾ ਬਾਕੀ ਜਿਹੜੇ Congress ਦੀ Punjab ਦੀ ਲੀਡਰਸ਼ਿਪ ਹੈ, ਤੇ ਹਾਈ ਕਮਾਨ ਨੂੰ ਚਾਹੀਦਾ ਹੈ ਵੀ ਦੋਨੇ ਧਿਰਾਂ ਨੂੰ ਬਿਠਾ ਕੇ ਤੇ ਗੱਲਬਾਤ ਕਰਨੀ ਚਾਹੀਦੀ ਹੈ ਵੀ ਇਹ ਜਿਹੜਾ ਚੀਜ਼ਾਂ ਨੇ ਇਹ ਨਹੀਂ ਹੋਣੀਆਂ ਚਾਹੀਦੀਆਂ।
ਹੂੰ ਜੀ ਬਾਕੀ ਬਾਕੀ ਲੀਡਰ ਜੀ ਜੀ ਹੂੰ ਹੂੰ ਜੀ
ਸੋ ਇਦਾਂ ਦੀਆਂ ਜਿਹੜੀਆਂ ਸਟੇਟਮੈਂਟਸ ਨੇ, ਜਿਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਉਂਕਿ ਮੈਂ ਦੇਖੋ ਇੱਕ ਗੱਲ ਸਾਫ਼ ਹੈ ਭੁਪਿੰਦਰ ਦੀ, ਭੁਪਿੰਦਰ ਜੀ ਗੱਲ ਇੱਦਾਂ ਕਿ ਸਿਆਸਤ ਦੇ ਵਿੱਚ ਕੋਈ ਵੀ ਕਿਸੇ ਦਾ ਦੋਸਤ ਜਾਂ ਕੋਈ ਵੀ ਕਿਸੇ ਦਾ ਦੁਸ਼ਮਣ ਨਹੀਂ ਹੁੰਦਾ।
ਹੂੰ ਜੀ ਹੂੰ ਹੂੰ ਜੀ।
ਹੁਣ ਇਹ ਨਹੀਂ ਪਤਾ ਅੱਜ ਜਿਹੜੇ ਲੀਡਰ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰ ਰਹੇ ਨੇ, ਕੱਲ ਨੂੰ ਇਹਨਾਂ ਨੂੰ ਤੁਸੀਂ ਇੱਕ ਦੂਜੇ ਨੂੰ ਉਹਨਾਂ ਨੂੰ ਜੱਫੀਆਂ ਪਾਉਂਦੇ ਵੇਖ ਲਓ, ਤੇ ਹੋ ਸਕਦਾ ਕਿ ਜਿਹੜੇ ਅੱਜ ਜੱਫੀਆਂ ਪਾਉਂਦੇ ਪਏ ਨੇ ਲੀਡਰ, ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇੱਕ ਦੂਜੇ ਦੀਆਂ ਬਦਖੋਈਆਂ ਕਰਨ ਜਾਂ ਇੱਕ ਦੂਜੇ ਤੇ ਟਿੱਪਣੀਆਂ ਕਰਨ ਜਾਂ ਕਿਤੇ ਇੱਕ ਦੂਜੇ ਨੂੰ ਨੀਵਾਂ ਵਿਖਾਉਣ।
ਜੀ ਹੂੰ ਹੂੰ ਹੂੰ
ਇਸ ਕਰਕੇ ਸਿਆਸਤ ਦੇ ਵਿੱਚ ਕੋਈ ਵੀ ਕਿਸੇ ਦਾ ਦੋਸਤ ਜਾਂ ਦੁਸ਼ਮਣ ਨਹੀਂ ਹੁੰਦਾ।
ਹੂੰ ਨਹੀਂ ਜੀ
ਸੋ ਬਾਕੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਚੀਜ਼ ਜਿਹੜੀ ਹੈ ਉਹ ਸਾਹਮਣੇ ਆ ਹੀ ਜਾਣੀ ਹੈ ਕਿ ਕਿਸ ਢੰਗ ਨਾਲ, ਕਿਉਂਕਿ ਜਿਹੜੀ ਹਾਈ ਕਮਾਨ ਹੈ, ਗੱਠਜੋੜ ਜਿਹੜੀ ਹੈਗੀ ਹੈ, ਉਹ ਹਾਈ ਕਮਾਨ ਨੇ ਦੇਖਣਾ ਹੈ ਵੀ ਕਿੱਥੇ ਸੀਟਾਂ ਦੀ ਵੰਡ ਕਰਨੀ ਹੈ, ਨਹੀਂ ਕਰਨੀ।
ਬਿਲਕੁਲ ਜੀ ਹੂੰ
ਹੁਣ ਚੀਜ਼ ਇਹ ਹੈ, ਜੇ ਸੀਟਾਂ ਦੀ ਵੰਡ ਹੋ ਜਾਂਦੀ ਹੈ Punjab ਦੇ ਵਿੱਚ ਤੇ ਅਗਲਾ ਰੁਖ Punjab ਦੀ ਲੀਡਰਸ਼ਿਪ ਦਾ Congress ਦੀ ਕੀ ਹੋਊਗਾ, ਇਹ ਦੇਖਣ ਵਾਲੀ ਗੱਲ ਹੋਊਗੀ।
ਜੀ ਹੂੰ ਹੂੰ ਜੀ ਜੀ ਵਰਿੰਦਰ ਜੀ, ਇਹ ਤਾਂ ਹੋ ਗਈ Congress ਪਾਰਟੀ ਦੇ ਵਿੱਚ ਮਨਮੁਟਾਵ ਦੀ ਗੱਲ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਲੁਧਿਆਣੇ ਤੋਂ ਆਪਣੇ ਐਮਪੀ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਵਾ, ਬਿਆਨ ਹਮਾਇਤ ਭਰਿਆ ਵਾ, ਹਮਾਇਤ ਭਰਿਆ ਭਗਵੰਤ ਸਿੰਘ ਮਾਨ ਹੁਣਾਂ ਨੂੰ ਲੈ ਕੇ ਆ ਬਿਆਨ। ਉਹ ਬਿਆਨ ਕੀ ਹੈ ਅਤੇ ਉਸ ਬਿਆਨ ਤੋਂ ਬਾਅਦ ਹੁਣ ਕੀ ਚਰਚਾ ਛਿੜੀ ਹੋਈ ਹੈ?
ਦੇਖੋ, ਜਿਹੜਾ ਕਿ ਕੱਲ੍ਹ ਵੀ ਆਪਾਂ ਗੱਲ ਕੀਤੀ ਸੀ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮਾਣਹਾਨੀ ਦੇ ਕੇਸ ਨੂੰ ਲੈ ਕੇ ਜਿਸ ਢੰਗ ਨਾਲ ਉਹਨਾਂ ਨੇ ਗੱਲ ਕੀਤੀ ਸੀ ਸੁਖਬੀਰ ਬਾਦਲ ਨੇ ਕਿ ਜਿਹੜਾ Punjab ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਬਹਿਸ ਹੋਈ ਸੀਗੀ ਪਿਛਲੇ ਸਾਲ, ਉਸ ਦੇ ਵਿੱਚ ਭਗਵੰਤ ਸਿੰਘ ਮਾਨ ਹੋਰਾਂ ਨੇ ਬੇਅਦਬੀ ਦੇ ਮੁੱਦੇ ਤੋਂ ਲੈ ਕੇ ਹੋਰ ਵੀ ਕਈ ਮੁੱਦਿਆਂ ਨੂੰ ਲੈ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਜੋ ਹੈ ਉਹ ਉਹਨਾਂ ਦੇ ਸਨਮਾਨ ਨੂੰ ਢਾਹ ਲਾਈ ਸੀ।
ਜੀ ਹਾਂ ਬਿਲਕੁਲ ਜੀ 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 ਹੂੰ ਜੀ।
ਤੇ ਉਸ ਮਾਮਲੇ ਦੇ ਵਿੱਚ ਸੁਖਬੀਰ ਬਾਦਲ ਹੋਰਾਂ ਨੇ ਜਿਹੜਾ ਮਾਣਹਾਨੀ ਦੇ ਜਿਹੜਾ ਨੋਟਿਸ ਵੀ ਭੇਜਿਆ ਸੀਗਾ ਕਿ ਮੈਂ ਮਾਣਹਾਨੀ ਦਾ ਜਿਹੜਾ ਹੈਗਾ ਉਹ ਤੁਹਾਡੇ ਤੇ ਦਾਅਵਾ ਕਰਾਂਗਾ, ਤੇ ਉਹ ਕੱਲ੍ਹ ਅਦਾਲਤ 'ਚ ਵੀ ਪਹੁੰਚੇ।
ਜੀ ਹੂੰ ਹੂੰ ਜੀ।
ਹੁਣ ਗੱਲ ਇਹ ਹੈ ਕਿ ਬਿੱਟੂ ਹੋਰਾਂ ਨੇ ਸਿੱਧੇ ਤੌਰ ਤੇ ਭਗਵੰਤ ਮਾਨ ਦੀ ਜਿਹੜੀ ਹੈ ਉਹ ਜਿਹੜੀ ਹੈ ਉਹਦੇ ਉਹਨਾਂ ਦੇ ਪੱਖ 'ਚ ਨਿੱਤਰੇ ਨਜ਼ਰ ਆ ਰਹੇ ਨੇ।
ਜੀ ਹੂੰ ਜੀ।
ਭੁਪਿੰਦਰ ਜੀ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹ ਜਿਹੜੇ ਪਹਿਲਾਂ ਲੀਡਰ ਹੁੰਦੇ ਸੀਗੇ ਕਿ ਜਿਹੜੇ ਅੱਜ ਤੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਸੀ, ਇੱਕ ਦੂਜੇ ਦੇ ਵਿਰੋਧ ਦੇ ਵਿੱਚ ਗੱਲਾਂ ਕਰਦੇ ਸੀ। ਅੱਜ ਕਈ ਲੀਡਰਾਂ ਨੂੰ ਜਿਹੜੇ ਹੈਗੇ ਆ ਉਹ ਚਾਹੇ ਬਿੱਟੂ ਹੋਵੇ, ਉਹਨਾਂ ਨੂੰ ਪਤਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਗੱਠਜੋੜ ਹੋ ਸਕਦਾ ਹੈ।
ਜੀ ਜੀ।
ਸੋ ਕਿਤੇ ਨਾ ਕਿਤੇ ਜਿਹੜੀ ਗੱਲਬਾਤ ਹੈਗੀ ਹੈ ਉਹ ਮਤਲਬ ਕਿ ਇੱਕ ਦੂਜੇ ਦੇ ਨਾਲ ਹਮਾਇਤ ਭਰੀਆਂ ਗੱਲਾਂ ਜਾਂ ਇੱਕ ਇੱਕ ਦੂਜੇ ਦੇ ਨਾਲ ਪੱਖ ਭਰੀਆਂ ਗੱਲਾਂ, ਇਹਨਾਂ ਦੇ ਪੱਖ ਦੇ ਵਿੱਚ ਜਿਸ ਢੰਗ ਨਾਲ ਨਿੱਤਰੇ ਨੇ।
ਜੀ
ਸੋ ਇਹੀ ਬਿੱਟੂ ਸੀ ਨਾ ਜਦੋਂ ਜਿਸ ਵੇਲੇ ਆਸ਼ੂ ਹੁਰਾਂ ਦੀ ਦੇ ਉੱਤੇ ਕਾਰਵਾਈ ਹੋਈ ਸੀ ਔਰ ਇਹ Aam Aadmi Party ਨੂੰ ਲੈ ਕੇ ਗੱਲਾਂ ਕਰਦੇ ਸੀ, ਤੇ ਅੱਜ ਇਹ ਭਗਵੰਤ ਮਾਨ ਹੋਰਾਂ ਦੇ ਹੱਕ ਦੇ ਵਿੱਚ ਨਿੱਤਰੇ ਨੇ।
ਜੀ ਹੂੰ
ਸਿਆਸਤ ਹੈ, ਸਿਆਸਤ ਦੇ ਵਿੱਚ ਕਿਸ ਮੋੜ ਦੇ ਉੱਤੇ ਕੀ ਹੋ ਜਾਣਾ ਹੈ ਜਾਂ ਸਮੀਕਰਨ ਕਿਸ ਢੰਗ ਨਾਲ ਕੰਮ ਕਰ ਸਕਦੇ ਨੇ, ਇਹ ਜਿਹੜਾ ਸਿਆਸਤ ਦੇ ਵਿੱਚ ਕੁਝ ਵੀ ਕਹਿਣਾ ਮੁਸ਼ਕਲ ਹੈਗਾ।
ਹੂੰ ਜੀ
ਸੋ ਇਸ ਤਰ੍ਹਾਂ ਢੰਗ ਦੀ ਜਿਹੜੀ ਬਿਆਨਬਾਜ਼ੀ ਹੈ ਜਾਂ ਟਿੱਪਣੀ ਹੈ ਜਾਂ ਤੁਸੀਂ ਸਮਝ ਲਓ ਕਿ ਪੱਖ ਦੇ ਵਿੱਚ ਨਿੱਤਰੇ ਨੇ ਰਵਨੀਤ ਸਿੰਘ ਬਿੱਟੂ ਹੁਰੀ ਆਪਣੇ Aam Aadmi Party ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਹੋ ਸਕਦਾ ਹੈ Aam Aadmi Party ਵੱਲੋਂ, ਆਪਣੇ Congress ਪਾਰਟੀ ਵੱਲੋਂ ਦੁਬਾਰਾ ਤੋਂ ਲੁਧਿਆਣੇ ਦੀ ਜਿਹੜੀ ਸੀਟ ਹੈ ਉਹ ਇਹਨਾਂ ਨੂੰ ਦਿੱਤੀ ਜਾਵੇ ਤੇ ਕਿਤੇ ਨਾ ਕਿਤੇ ਲੋੜ ਪੈ ਸਕਦੀ ਹੈ, ਜਿਹੜੀਆਂ ਉਹ ਸਟੇਜਾਂ ਨੇ ਉਹ ਸਾਂਝੀਆਂ ਕੀਤੀਆਂ ਜਾ ਸਕਦੀਆਂ।
ਜੀ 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 ਹੂੰ
ਸੋ ਸਿਆਸਤ ਹੈ, ਇਹ ਸਭ ਚੀਜ਼ਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਨਜ਼ਰ ਆ ਸਕਦੀਆਂ ਨੇ।
ਜੀ ਜੀ।
ਸੋ ਇਸ ਢੰਗ ਦੇ ਨਾਲ ਜੋ ਇਸ ਵੇਲੇ ਦੀ ਸਿਆਸਤ ਪੂਰੀ ਭਖੀ ਹੋਈ ਹੈ, ਨਿੱਤ ਦਿਹਾੜੇ ਕੋਈ ਨਾ ਕੋਈ ਜਿਹੜੀਆਂ ਟਿੱਪਣੀਆਂ, ਕੋਈ ਨਾ ਕੋਈ ਜਿਹੜੇ ਆ ਸਟੇਟਮੈਂਟਾਂ ਉਹ ਸਾਹਮਣੇ ਅੱਜ ਆ ਰਹੀਆਂ ਨੇ।
ਪੱਕੀ ਹੋਈ ਜੀ। ਹੂੰ ਹੂੰ ਜੀ।
ਤਾਂ ਇਸ ਵੇਲੇ ਠੰਡ ਦੇ ਵਿੱਚ ਠੰਡ ਜਿਵੇਂ ਜਿਵੇਂ ਕੜਾਕੇ ਦੀ ਠੰਡ ਪੈਂਦੀ ਪਈ ਹੈ ਨਾ ਭੁਪਿੰਦਰ ਜੀ, ਸੋ ਜਿਹੜੇ ਮੌਸਮ ਮਾਹਰ ਨੇ ਉਹ ਰੈੱਡ ਅਲਰਟ ਜਾਰੀ ਕਰਦੇ ਪਏ ਨੇ, ਤੇ ਉਵੇਂ ਉਵੇਂ ਜਿਵੇਂ ਠੰਡ ਜ਼ਿਆਦਾ ਹੋ ਰਹੀ ਆ ਉਵੇਂ ਉਵੇਂ ਸਿਆਸਤ ਨੇ ਜਿਹੜਾ ਹੈ ਨਾ Punjab ਦਾ ਮਾਹੌਲ ਜਿਹੜਾ ਉਹ ਪੂਰਾ ਗਰਮਾਇਆ ਹੋਇਆ ਹੈ।
ਭਖਦੀ ਭਖਦੀ ਸਿਆਸਤ, ਸਿਆਸਤ ਭਖਦੀ ਜਾ ਜੀ ਜੀ ਹੂੰ ਗਰਮਾਇਆ ਜੀ। ਜੀ ਵਰਿੰਦਰ ਜੀ, ਧੰਨਵਾਦ ਤੁਹਾਡਾ ਵਿਚਾਰ ਚਰਚਾ ਕਰਨ ਦੇ ਲਈ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ ਸਿਆਸਤ ਦੇ ਮੁੱਦਿਆਂ ਨੂੰ ਲੈ ਕੇ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਵਿੱਚ ਸਿਆਸਤ ਦੇ ਨਵੇਂ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।